ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਮੁਲਾਜ਼ਮ ਜਥੇਬੰਦੀਆਂ ਨਾਲ ਪੰਦਰਾਂ ਜੂਨ ਨੂੰ ਮੀਟਿੰਗਾਂ ਕਰਨਗੇ। ਇਹ ਮੀਟਿੰਗਾਂ ਪੰਜਾਬ ਪੁਲਿਸ ਟ੍ਰੇਨਿੰਗ ਅਕੈਡਮੀ ਫਿਲੌਰ ਵਿਖੇ ਹੋਣਗੀਆਂ। ਬਕਾਇਦਾ ਮੁੱਖ ਮੰਤਰੀ ਵੱਲੋਂ ਇਹਨਾਂ ਮੀਟਿੰਗਾਂ ਦਾ ਸੱਦਾ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਦੇ ਦਿੱਤਾ ਗਿਆ। ਦਰਅਸਲ ਪਹਿਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੌਦਾਂ ਜੂਨ ਨੂੰ ਲੁਧਿਆਣਾ ਡੀਸੀ ਦਫ਼ਤਰ ਵਿਖੇ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਨ ਦਾ ਫੈਸਲਾ ਕੀਤਾ ਸੀ। ਇਸ ਸਬੰਧ ਵਿੱਚ ਪੱਤਰ ਵੀ ਜਾਰੀ ਕਰ ਦਿੱਤੇ ਸੀ, ਪਰ ਹੁਣ ਚੌਦਾਂ ਤਰੀਕ ਵਾਲੀਆਂ ਮੀਟਿੰਗਾਂ ਮੁਲਤਵੀ ਕਰਕੇ ਇਹ ਮੀਟਿੰਗਾਂ ਪੰਦਰਾਂ ਜੂਨ ਨੂੰ ਫਿਲੌਰ ਵਿਖੇ ਸਵੇਰੇ ਗਿਆਰਾਂ ਵਜੇ ਹੋਣਗੀਆਂ। ਔਰ ਪਹਿਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਿੰਨ ਜਥੇਬੰਦੀਆਂ ਨੂੰ ਮੀਟਿੰਗ ਦਾ ਸੱਦਾ ਦਿੱਤਾ ਸੀ, ਚੌਦਾਂ ਤਰੀਕ ਨੂੰ ਜਿਹੜੀਆਂ ਮੀਟਿੰਗਾਂ ਕਰਨੀਆਂ ਸੀ, ਪਰ ਹੁਣ ਤਿੰਨ ਦੀ ਥਾਂ ਤੇ ਪੰਜ ਮੁਲਾਜ਼ਮ ਜਥੇਬੰਦੀਆਂ ਨੂੰ ਮੀਟਿੰਗ ਦੇ ਸੱਦੇ ਦਿੱਤੇ ਗਏ ਨੇ, ਜਿਹਦੇ ਵਿੱਚ ਜਿਹੜੇ ਸੱਦੇ ਦਿੱਤੇ ਨੇ ਸੈਂਤੀ ਸੌ ਚਾਰ ਟੀਚਰ ਐਸੋਸੀਏਸ਼ਨ ਦੇ ਪ੍ਰਧਾਨ ਹਰਜਿੰਦਰ ਸਿੰਘ, ਇਸੇ ਤਰ੍ਹਾਂ ਆਰਜੀ ਟੀਚਰ ਐਸੋਸੀਏਸ਼ਨ ਦੀ leader Tajinder Kaur, E T T TET teacher association ਦੇ ਲੀਡਰ ਕਮਲ ਠਾਕਰ ਤੇ Covid ਉੱਨੀ medical and paramedical volunteer union ਦੇ ਆਗੂ ਰਾਜਵਿੰਦਰ ਸਿੰਘ ਤੇ ਅਤੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਪ੍ਰਧਾਨ ਹਰਜੀਤ ਕੌਰ ਪੰਜੌਲਾ ਨੂੰ ਇਹ ਪੱਤਰ ਦਿੱਤੇ ਨੇ। ਦਰਅਸਲ ਇਹ ਜਿਹੜੇ ਸੱਦਾ ਪੱਤਰ, ਮੀਟਿੰਗ ਦੇ ਪੱਤਰ ਪੰਜ ਜਥੇਬੰਦੀਆਂ ਨੂੰ ਦਿੱਤੇ ਨੇ, ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨ ਦੀਆਂ ਧਮਕੀਆਂ ਦਿੱਤੀਆਂ ਸੀ। ਕੁਝ ਜਥੇਬੰਦੀਆਂ ਨੇ ਤੇ ਉੱਥੇ ਆਪਣੇ ਧਰਨੇ, ਪ੍ਰਦਰਸ਼ਨ, ਰੋਸ ਮਾਰਚ ਕੀਤੇ ਵੀ ਸੀ ਔਰ ਇਸੇ ਦੌਰਾਨ ਉਹਨਾਂ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਦੇ ਵਾਅਦੇ ਲੁਧਿਆਣਾ ਪ੍ਰਸ਼ਾਸਨ ਨੇ, ਪੁਲਿਸ ਨੇ ਕੀਤੇ ਸੀ, ਜਿਹਦੇ ਤਹਿਤ ਹੁਣ ਪੰਦਰਾਂ ਜੂਨ ਨੂੰ ਸਵੇਰੇ ਗਿਆਰਾਂ ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਮੁਲਾਜ਼ਮ ਜਥੇਬੰਦੀਆਂ ਦੇ ਵਫਦਾਂ ਨਾਲ ਮੀਟਿੰਗਾਂ ਕਰਨਗੇ। ਪਰ ਇਹਦੇ 'ਚ ਇੱਕ ਗੱਲ ਬੜੀ ਸਪਸ਼ਟ ਹੈ ਵੀ ਇਹਨਾਂ ਮੀਟਿੰਗਾਂ ਵਿੱਚ ਮੁਲਾਜ਼ਮਾਂ ਦੀਆਂ ਜਿਹੜੀਆਂ ਸਾਂਝੀਆਂ ਮੰਗਾਂ ਨੇ, ਜਿਹਦੇ ਵਿੱਚ ਤੇਰਾਂ ਫੀਸਦ ਡੀਏ ਦੇਣ ਦੀ ਗੱਲ ਹੈ ਜਾਂ ਇਸੇ ਤਰ੍ਹਾਂ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਆ ਜਾਂ ਜਿਹੜੀਆਂ ਹੋਰ ਸਾਂਝੀਆਂ ਮੰਗਾਂ ਨੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਆਦਿ ਕਰਨ ਦੇ, ਉਹਦੇ ਤੇ ਕੋਈ ਚਰਚਾ ਨਹੀਂ ਹੋਊਗੀ। ਇਹਨਾਂ ਪੰਜ ਜਥੇਬੰਦੀਆਂ ਦੀਆਂ ਆਪਣੇ ਕੇਡਰ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਨੇ ਉਹਨਾਂ ਉੱਪਰ ਹੀ ਚਰਚਾ ਹੋਊਗੀ। ਸੋ ਹੁਣ ਪੰਦਰਾਂ ਜੂਨ ਨੂੰ ਕੀ ਫੈਸਲੇ ਹੁੰਦੇ ਨੇ ਇਹ ਵੱਖਰੀ ਗੱਲ ਹੈ, ਪਰ ਨਾਲ ਦੀ ਨਾਲ ਕੁਝ ਹੋਰ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣੇ ਪੱਧਰ ਤੇ ਲੁਧਿਆਣੇ 'ਚ ਸੰਘਰਸ਼ ਜਾਰੀ ਰੱਖ ਰਹੀਆਂ ਨੇ।